ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਆ। ਅੱਜ ਉਹਨਾਂ ਮੁੱਦਿਆਂ ਉੱਤੇ ਗੱਲਬਾਤ ਕਰਨ ਲਈ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ। ਬੱਲੀ ਜੀ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਜੀ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ।
ਸਤਿ ਸ਼੍ਰੀ ਬੱਲੀ ਸਾਹਿਬ, ਸ਼ੁਰੂਆਤ ਕਰਦੇ ਹਾਂ ਰਵਨੀਤ ਬਿੱਟੂ ਤੋਂ। ਰਵਨੀਤ ਬਿੱਟੂ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਆਖੀਆਂ ਔਰ ਪ੍ਰਾਇਮਰੀਲੀ ਜੋ ਇਸ ਵੇਲੇ ਸਥਿਤੀ ਚੱਲਦੀ ਪਈ ਹੈ ਦਿੱਲੀ ਬਲਾਸਟ ਵਾਲੀ, ਉਹਨੂੰ ਉਹ ਜੋੜਦੇ ਨਜ਼ਰ ਆ ਰਹੇ ਆ ਪੰਜਾਬ ਦੇ ਹੜ੍ਹਾਂ ਨਾਲ, ਪਾਕਿਸਤਾਨ ਦੇ ਨਾਲ। ਇੱਥੋਂ ਤੱਕ ਇਲਜ਼ਾਮ ਲਾਤਾ ਕਿ ਪਾਕਿਸਤਾਨ ਦੇ ਵੱਲੋਂ ਹਥਿਆਰ ਭੇਜੇ ਗਏ ਹੈ, ਹੜ੍ਹਾਂ ਦੇ ਵੇਲੇ ਹਥਿਆਰ ਭੇਜੇ ਗਏ ਹੈ। ਪੰਜਾਬ ਯੂਨੀਵਰਸਿਟੀ ਦੇ ਉੱਤੇ ਰਵਨੀਤ ਬਿੱਟੂ ਬੋਲਦੇ ਨਜ਼ਰ ਆ ਰਹੇ ਆ। ਹੁਣ ਤੱਕ ਤਾਂ ਇਹ ਚਰਚਾਵਾਂ ਸਨ ਕਿ ਰਵਨੀਤ ਬਿੱਟੂ ਜਾਂ ਕੋਈ ਵੀ ਬੀਜੇਪੀ ਦਾ ਪੰਜਾਬ ਦਾ ਲੀਡਰ ਚੁੱਪ ਚੁੱਪ ਵੱਟੀ ਬੈਠਾ, ਬੋਲਦਾ ਨਹੀਂ ਪਿਆ, ਆਖਿਰ ਕੀ ਕਾਰਨ ਨੇ? ਬਹੁਤ ਕੁਝ ਉਹ ਬੋਲੇ ਆ। ਤੁਸੀਂ ਪਹਿਲਾਂ ਇਸ ਬਾਰੇ ਹੀ ਜਾਣਕਾਰੀ ਦਿਓ ਕਿ ਆਖਿਰ ਇਹ ਉਸ ਸਾਰੇ ਕਾਸੇ ਦਾ ਮਤਲਬ ਕੀ ਹੈ ਜੀ?
ਦੇਖੋ, ਬਿੱਟੂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਪ੍ਰੈਸ ਕਲੱਬ 'ਚ।
ਹੂੰ
ਅਹ ਸਬੱਬ ਨਾਲ ਹੀ ਅੱਜ ਮੈਂ ਵੀ ਸੀਗਾ, ਮਤਲਬ ਤੇ ਸਾਰੀ ਸੁਣੀ ਮੈਂ ਉਹਦੀ, ਸਵਾਲ ਜਵਾਬ ਵੀ ਹੋਏ ਉਹਨੂੰ।
ਹੂੰ
ਚਾਰ ਉਹਦੇ ਪ੍ਰੈਸ ਕਾਨਫਰੰਸ ਦੇ ਪਹਿਲੇ ਅੱਜ ਕਾਫੀ ਮਤਲਬ ਅਹਿਮ ਪ੍ਰੈਸ ਕਾਨਫਰੰਸ ਕਹਿ ਸਕਦੇ ਹਾਂ, ਇੰਪੋਰਟੈਂਟ ਪ੍ਰੈਸ ਕਾਨਫਰੰਸ ਸੀ।
ਜੀ।
ਉਹਦੇ ਚਾਰ ਹੈਗੇ ਉਹਦੇ ਚ ਐਸਪੈਕਟ।
ਹੂੰ
ਇੱਕ ਤਾਂ ਉਹਨੇ ਜਿਹੜਾ ਆਪਣੇ ਵੱਲੋਂ ਜੋ ਕਿਹਾ ਉਹ ਤਾਂ ਸੀ, ਉਹਨੇ ਅਨਾਉਂਸਮੈਂਟ ਕੀਤੀ ਜਿਹੜੀ ਪੱਟੀ ਫਿਰੋਜ਼ਪੁਰ ਰੇਲਵੇ ਲਾਈਨ ਦੀ, ਉਹਨੇ ਵੀ ਬਣੇਗੀ, ਉਹ ਅਪਰੂਵ ਹੋ ਗਈ ਹੈ, ਸੱਤ ਸੌ ਚੌਂਹਠ ਕਰੋੜ ਰੁਪਇਆ ਤੇ ਲੱਗੇਗਾ, ਤੇ ਉਹ ਬਹੁਤ ਵੱਡੀ ਖਬਰ ਆਪਣੇ ਆਪ 'ਚ ਹੀ।
ਹੂੰ ਹੂੰ ਜੀ।
ਇੱਕ ਤਾਂ ਉਹ ਇਹ ਇਹ ਅਨਾਉਂਸਮੈਂਟ ਉਹਨੇ ਅੱਜ ਕੀਤੀ ਕਿ ਅਪਰੂਵ ਹੋ ਗਈ, ਉਹਨੇ ਸਾਰੀ ਦਿਖਾਈ ਵੀ ਇਹਨਾਂ, ਤੇ ਅਸੀਂ ਪੰਜਾਬ ਸਰਕਾਰ ਨੂੰ ਲਿਖਤਾ ਵੀ ਇਹਦੇ ਵਾਸਤੇ ਜਿਹੜੀ ਰਾਜਪੁਰਾ ਚੰਡੀਗੜ੍ਹ ਬਣਨੀ ਹੈ ਉਹਦੇ ਵਾਸਤੇ ਵੀ ਪੰਜਾਬ ਸਰਕਾਰ ਨੂੰ ਲਿਖਿਆ ਵੀ ਤੁਸੀਂ ਜ਼ਮੀਨ ਅਕਵਾਇਰ ਕਰਨ ਵਾਸਤੇ ਪ੍ਰੋਸੈਸ ਸ਼ੁਰੂ ਕਰੋ।
ਹੂੰ ਹੂੰ
ਤੇ ਜਿਹੜੀ ਉਹ 'ਚ ਅਹਿਮ ਗੱਲ ਜਿਹੜੀ ਹੁਣ ਜਿਹੜੀ ਇਹ ਰੇਲ ਪ੍ਰੋਜੈਕਟ ਹੁਣ ਪੂਰੇ ਅਪਰੂਵ ਹੋਏ ਨੇ, ਇਹ ਵੀ ਤੇ ਰਾਜਪੁਰੇ ਵਾਲਾ ਵੀ, ਤੇ ਤੇ ਤੀਜਾ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਅਸੀਂ ਉਹ ਵੀ ਟੇਕ ਅਪ ਕਰ ਰਹੇ ਹਾਂ, ਜਿਹੜਾ ਕਾਦੀਆਂ ਤੇ ਅਮ ਕਿਸ ਦੇ ਵਿਚਕਾਰ ਹੈ, ਉਹ ਹੈਗਾ ਬਿਆਸ ਤੇ ਕਾਦੀਆਂ 'ਚ, ਬਿਆਸ ਤੇ ਕਾਦੀਆਂ ਵਾਲਾ ਵੀ ਅਸੀਂ ਅਗਲਾ ਸਟੈਪ ਉਹ ਅਸੀਂ ਉਹਦੇ ਤੇ ਵੀ ਕੰਮ ਚੱਲ ਰਿਹਾ ਸੀ।
ਹੂੰ ਹੂੰ ਅੱਛਾ ਜੀ।
ਸੋ ਇਹ ਤਿੰਨ ਇਹ ਇਹ ਪੰਜਾਬ ਵਾਸਤੇ ਕਾਫੀ ਅਹਿਮ ਹੈਗੇ ਆ ਕਿ ਉਹਨਾਂ ਨੇ ਫਿਰ ਇਹ ਦਿਖਾਇਆ, ਦੱਸਿਆ ਵੀ ਇਹ ਦੋ ਹਜ਼ਾਰ ਅੱਠ ਤੋਂ ਲੈ ਕੇ ਜਦੋਂ ਲਾਲੂ ਪ੍ਰਸਾਦ ਸੀਗੇ ਉਹ ਜਿਹੜੇ ਰੇਲਵੇ ਮਿਨਿਸਟਰ, ਉਦੋਂ ਤੋਂ ਲੈ ਕੇ ਚਿੱਠੀ ਪੱਤਰ ਹੋ ਰਿਹਾ। ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀਆਂ ਲਿਖੀਆਂ, ਕੈਪਟਨ ਨੇ ਵੀ ਲਿਖੀਆਂ, ਮੋਂਟੇਕ ਸਿੰਘ ਆਹਲੂਵਾਲੀਆ ਟੇਕ ਅਪ ਕਰਦੇ ਰਹੇ, ਇੰਨਾ ਚਿੱਠੀ ਪੱਤਰ ਹੁੰਦਾ ਰਿਹਾ, ਪਰ ਇਹ ਦੋਨੇ ਰੇਲ ਪ੍ਰੋਜੈਕਟ ਜਿਹੜੇ ਇਹ ਮੈਚੁਰ ਨਹੀਂ ਹੋਏ, ਪਿਛਲੀਆਂ ਸਰਕਾਰਾਂ ਨੇ ਕੀਤੇ ਨਹੀਂ, ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਹੁਣ ਕਰਤੇ ਨੇ ਅਪਰੂਵ ਇਹ, ਤੇ ਫਾਈਲਾਂ ਜਿਹੜੀਆਂ ਕੱਢ ਕੇ ਮੈਂ ਮੇਰੀ ਮੈਂ ਵੀ ਕੋਸ਼ਿਸ਼ ਕੀਤੀ, ਸਾਡੀ ਸਰਕਾਰ ਨੇ ਮਦਦ ਕੀਤੀ, ਰੇਲਵੇ ਮਿਨਿਸਟਰ ਦੀ ਤਾਰੀਫ ਕੀਤੀ, ਉਹਨੇ ਵੀ ਇਸ ਗੱਲ ਦਾ ਬੜਾ ਰਿਸਪੌਂਸ ਕੀਤਾ ਅਸ਼ਵਨੀ ਦੀ ਕਰਨਲ।
ਹੂੰ ਹੂੰ
ਤੇ ਹੁਣ ਅਸੀਂ ਉਹ ਚੋਂ ਫਾਈਲਾਂ ਕੱਢ ਕੇ ਹੁਣ ਇਹ ਪੂਰੇ ਫਾਰਮਲੀ ਅਪਰੂਵ ਕਰਤੇ ਨੇ ਪ੍ਰੋਜੈਕਟ, ਤੇ ਉਹਦੇ 'ਚ ਇੱਕ ਜਿਹੜਾ ਵੱਡਾ ਅੜਿੱਕਾ ਪਹਿਲਾਂ ਹੁੰਦਾ ਸੀ, ਉਹ ਹੁੰਦਾ ਸੀ ਕਿ ਸੈਂਟਰ ਕਹਿੰਦਾ ਸੀ ਵੀ ਜਿਹੜੀ ਜ਼ਮੀਨ ਅਕਵਾਇਰ ਕਰਨੀ ਹੈ ਉਹਦਾ ਸਟੇਟ ਪੈਸਾ ਦੇਵੇ, ਇੱਥੇ ਅੜ ਜਾਂਦੀ ਸੀ ਗੱਲ।
ਹੂੰ
ਤੇ ਹੁਣ ਵੀ ਮੋਦੀ ਸਰਕਾਰ ਨੇ ਕਹਿਤਾ ਕਿ ਪੈਸਾ ਵੀ ਸੈਂਟਰ ਦੇਗਾ, ਜ਼ਮੀਨ ਜਿੰਨੀ ਅਕਵਾਇਰ ਕਰ ਹੋਣੀ ਹੈ ਰੇਲਵੇ ਦੋਨਾਂ ਪ੍ਰੋਜੈਕਟਾਂ ਵਾਸਤੇ, ਉਹ ਸੈਂਟਰ ਦੇ ਪੈਸਾ ਜਿਹੜਾ ਉਹ ਕੇਂਦਰ ਦੇਗਾ।
ਹੂੰ ਹੂੰ ਹੂੰ
ਸੋ ਇਸ ਕਰਕੇ ਸਟੇਟ ਨੇ ਸਿਰਫ ਆਪਣੀ ਕਾਰਵਾਈ, ਮਤਲਬ ਉਹਨਾਂ ਨੇ ਜ਼ਿੰਮੇਵਾਰੀ ਇਹਨੂੰ ਵੀ ਅਕਵਾਇਰ ਕਰਨੀ, ਉਹਨਾਂ ਨੇ ਅਕਵਾਇਰ ਕਰਕੇ ਦੇ ਦੇਣੀ ਹੈ।
ਹੂੰ
ਸੋ ਇਸ ਕਰਕੇ ਉਹ ਜਿਹੜਾ ਵੱਡਾ ਡਿੱਕਾ ਸੀ ਕਿ ਸਟੇਟ ਕੋਲ ਪੈਸੇ ਨਹੀਂ ਸੀ ਹੁੰਦੇ ਤੇ ਵਿੱਚ ਇੱਕ ਤਾਂ ਉਹ ਉਹਨਾਂ ਨੇ ਕਿਹਾ ਕਿ ਇਹ ਹੁਣ ਨਵੀਂ ਡਿਵੈਲਪਮੈਂਟ ਹੈਗੀ ਹੈ।
ਹੂੰ
ਤੇ ਦੂਜਾ ਇਹ ਵੀ ਉਹ ਪਿਛਲੀਆਂ ਸਰਕਾਰਾਂ ਵੇਲੇ ਚਿੱਠੀ ਪੱਤਰ ਹੁੰਦਾ ਰਿਹਾ, ਉਹਨਾਂ ਚਿੱਠੀਆਂ ਪੱਤਰ ਵੀ ਦਿਖਾਇਆ ਸਾਰਾ ਉਹ, ਤੇ ਪਰ ਹੋਇਆ ਨਹੀਂ, ਪ੍ਰੈਕਟੀਕਲੀ ਨਹੀਂ ਹੋਇਆ, ਤੇ ਹੁਣ ਅਸੀਂ ਕਰਤਾ।
ਹੂੰ
ਤੇ ਉਹਦੇ ਚ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਟਾਈਮ ਬਾਉਂਡ ਵੀ ਕੀਤਾ, ਥੋੜਾ ਜਿਹਾ ਐਲੀਗੇਸ਼ਨ ਵੀ ਲਾਇਆ ਪੰਜਾਬ ਸਰਕਾਰ ਤੇ ਵੀ ਅਸੀਂ ਦਸ ਦਿਨ ਹੋ ਗਏ ਚਿੱਠੀ ਪਾਈ ਨੂੰ, ਚੀਫ ਸੈਕਟਰੀ ਨੇ ਅਜੇ ਜਵਾਬ ਨਹੀਂ ਦਿੱਤਾ, ਤੇ ਅਸੀਂ ਇਹਨਾਂ ਨੂੰ ਅਰਜ਼ ਕਰਦੇ ਹਾਂ, ਕਹਿੰਦੇ ਹਾਂ ਕਿ ਜ਼ੋਰ ਪਾ ਰਹੇ ਹਾਂ ਅਸੀਂ ਵੀ ਛੇਤੀ ਕਰੋ, ਤੇ ਦੋ ਤਿੰਨ ਸਾਲ ਦੇ ਵਿੱਚ ਵਿੱਚ ਇਹ ਸਾਡਾ ਜਿਹੜਾ ਪ੍ਰੋਜੈਕਟ ਇਹ ਪੂਰਾ ਹੋਣਾ ਚਾਹੀਦਾ, ਸਾਡਾ ਟਾਰਗੇਟ ਇਹ ਹੈਗਾ।
ਹੂੰ
ਤੇ ਉਹਦਾ ਕਹਿੰਦੇ ਸਤਾਈ ਤੋਂ ਪਹਿਲਾਂ ਅਸੀਂ ਕੰਮ ਕਰਕੇ ਦਿਖਾ ਕੇ ਫੇਰ ਚੋਣਾਂ ਜਾਣਾ ਚਾਹੁੰਦੇ ਹਾਂ, ਉਹਦੇ ਨਾਲ ਵੀ ਜੋੜਿਆ ਸੀ ਇਹਨੇ ਥੋੜਾ।
ਹੂੰ ਹੂੰ ਹੂੰ
ਸੋ ਇੱਕ ਤਾਂ ਉਹ ਸੀ, ਤੇ ਇਹ ਵੈਸੇ ਹੈ ਵੀ ਅਹਿਮ ਪੰਜਾਬ ਦੇ ਦੇਖੋ, ਮਤਲਬ ਜਿਹੜਾ ਸਾਰਾ ਟੋਟਲ ਜਿਹੜਾ ਸੜਕਾਂ ਜਿਹੜਾ ਹੈਗਾ ਰੇਲਵੇ ਦਾ, ਉਹ ਕਾਫੀ ਬਜਟ ਹੈਗਾ, ਤੇ ਉਹਦੇ ਨਾਲ ਇਕਨੋਮਿਕ ਐਕਟੀਵਿਟੀ ਕਾਫੀ ਹੋਏਗੀ, ਜਿਹੜੀ ਹੈ ਇੰਪਲਾਇਮੈਂਟ ਪੱਖੋਂ ਵੀ, ਹੋਰ ਵੀ, ਮਤਲਬ ਬਹੁਤ ਅੱਛੇ ਪ੍ਰੋਜੈਕਟ ਰੇਲਵੇ ਦੇ ਤਾਂ ਤਾਰੀਫ ਕਰਨ ਵਾਲੇ ਹੀ ਆ ਵੀ ਠੀਕ ਹੈ ਪੰਜਾਬ ਨੂੰ ਚੱਲ ਕੁਛ, ਕਿਉਂਕਿ ਅੱਗੇ ਹੁਣ ਕਹਿੰਦੇ ਪਵਨ ਬਾਂਸਲ ਜਦੋਂ ਰੇਲਵੇ ਮਿਨਿਸਟਰ ਬਣੇ ਸੀ ਉਹਨਾਂ ਵੀ ਸ਼ੁਰੂ ਹੋਈ, ਪਰ ਉਦੋਂ ਫੇਰ ਵਿੱਚ ਰਹਿ ਗਿਆ ਸੀਗਾ, ਤੇ ਉਹਨਾਂ ਨੇ ਕੀਤੀ ਸ਼ੁਰੂਆਤ ਪਰ ਫੇਰ ਵਿੱਚ ਰਹਿ ਗਿਆ ਕਿਉਂਕਿ ਉਦੋਂ ਛੇਤੀ ਹਟ ਹੀ ਗਏ ਸੀਗੇ ਉਹ।
ਹੂੰ ਹੂੰ
ਸੋ ਅੱਛੀ ਗੱਲ ਹੈ ਜੇ, ਪਰ ਸਵਾਲ ਇਹ ਹੈ ਵੀ ਕੀ ਉਹ ਪ੍ਰੈਕਟੀਕਲੀ ਛੇਤੀ ਲਾਗੂ ਹੋ ਜਾਣਗੇ, ਅਮਲ ਚ ਆ ਜਾਣਗੇ, ਇਹ ਸਵਾਲ ਖੜਾ ਹੈ ਜੇ, ਕਿਉਂਕਿ ਇਹਨਾਂ ਨੇ ਦੋਨੇ ਸਰਕਾਰਾਂ ਆਪਸ ਵਿੱਚ ਲੜਦੀਆਂ ਰਹਿਣ ਕਿਤੇ।
ਹੂੰ
ਜਿਵੇਂ ਅੱਜ ਵੀ ਕਹਿ ਰਹੇ ਸੀ ਜੀ ਉਹ ਛੇਤੀ ਨਹੀਂ ਕਰ ਰਹੇ, ਅਸੀਂ ਅਸੀਂ ਕਹਿ ਰਹੇ ਹਾਂ ਇਹਨਾਂ ਨੂੰ, ਪਰ ਅਜੇ ਤੱਕ ਜਵਾਬ ਨਹੀਂ ਆਇਆ ਕੋਈ। ਤੇ ਉਹਨਾਂ ਨੇ ਇਹ ਵੀ ਕਿਹਾ ਜੀ ਮੈਂ ਜੀ ਕੋ ਹੱਥ ਜੋੜ ਕੇ ਨੰਗੇ ਪੈਰੀ ਆਉਣ ਨੂੰ ਤਿਆਰ ਹਾਂ, ਪਰ ਤੁਸੀਂ ਛੇਤੀ ਕਰੋ, ਇਸ ਤਰ੍ਹਾਂ ਦੀ ਗੱਲ ਸੀ। ਸੋ ਇੱਕ ਤਾਂ ਇਹ ਸੀਗਾ ਰੇਲਵੇ ਦਾ। ਦੂਜਾ ਉਹਨਾਂ ਨੇ ਜਿਹੜਾ ਉਹਨਾਂ ਦੀ ਅੱਜ ਦੀ ਸਭ ਤੋਂ ਵੱਡੀ ਜਿਹੜੀ ਅਨਾਉਂਸਮੈਂਟ ਸੀ, ਅਹਿਮ ਅਨਾਉਂਸਮੈਂਟ ਉਹ ਸੀ ਵੀ ਅਕਾਲੀ ਬੀਜੇਪੀ ਅਲਾਇੰਸ ਨਹੀਂ ਕਰਾਂਗੇ ਅਸੀਂ ਬੀਜੇ ਅਕਾਲੀ ਦਲ ਨਾਲ, ਬੀਜੇਪੀ ਇਕੱਲਿਆਂ ਚੋਣ ਲੜੇਗੀ ਦੋ ਹਜ਼ਾਰ ਸਤਾਈ ਦੀਆਂ।
ਹੂੰ ਹੂੰ
ਇਹ ਉਹਨਾਂ ਨੇ ਕੈਟਾਗਰੀਕਲੀ ਕਿਹਾ। ਪਹਿਲਾਂ ਤਾਂ ਉਹਨਾਂ ਨੇ ਇਹ ਇਹ ਕਿਹਾ ਕਿ ਉਹ ਤਿੰਨ ਕਾਨੂੰਨਾਂ ਵੇਲੇ ਵੀ ਜਿਹੜੇ ਜਿਹੜੇ ਅਕਾਲੀ ਦਲ ਤੇ ਉਧਰੋਂ ਜਿਹੜੀ ਚੌਟਾਲੇ ਦੇ ਜਿਹੜੀ ਪਾਰਟੀ ਸੀ ਉਹਦਾ ਉਹ ਉਹਨਾਂ ਨੇ ਅਸਲ 'ਚ ਉਹਨਾਂ ਨੂੰ ਜੀ ਧੋਖਾ ਦਿੱਤਾ, ਬੀਜੇਪੀ ਨੂੰ ਐਵੇਂ ਮਿਸਗਾਈਡ ਕੀਤਾ, ਮਤਲਬ ਇਹੋ ਜਿਹਾ ਦੋਸ਼ ਲਾਇਆ ਉਹਨੇ।
ਹੂੰ ਹੂੰ ਹੂੰ।
ਪਰ ਉਹਨੇ ਕਿਹਾ ਵੀ ਅਸੀਂ ਆਪਣੇ ਜਿਹੜਾ ਕੰਮ ਕਰ ਰਹੇ ਹਾਂ ਹੁਣ ਇਹ ਅਸੀਂ ਅਕਾਲੀ ਦਲ ਨੂੰ ਕ੍ਰੈਡਿਟ ਕਿਉਂ ਦਈਏ ਜਿਹੜੇ ਅਸੀਂ ਰੇਲਵੇ ਲਾਈਨਾਂ ਕਰਦੇ ਹਾਂ, ਹੋਰ ਕੰਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਰਨੇ ਆ ਅਸੀਂ।
ਜੀ।
ਤੇ ਨਾਲ ਹੀ ਉਹਨੇ ਬੇਅਦਬੀ ਦੀ ਵੀ ਗੱਲ ਕਰਤੀ, ਨਾਲ ਹੀ ਹੋਰ ਵੀ ਇੱਕ ਦੋ ਕਰਦੀਆਂ ਕਿ ਅਸੀਂ ਸਾਡੇ ਵਾਸਤੇ ਅਸੀਂ ਕਿਉਂ ਲਾਇਬਿਲਟੀ ਕ੍ਰੀਏਟ ਕਰੀਏ ਉਹਨਾਂ ਦੀ, ਅਸੀਂ ਉਹਨਾਂ ਨਾਲ ਲੱਗੀਏ।
ਹੂੰ
ਮਤਲਬ ਉਹਨਾਂ ਨੇ ਕਿਹਾ ਅਸੀਂ ਜੇ ਬਾਈ ਦੀ ਚੋਣ ਆਜ਼ਾਦ ਲੜੀ, ਇਕੱਲਿਆਂ ਲੜੀ, ਚੌਵੀ ਦੀ ਲੜੀ, ਹੁਣ ਤਰਨਤਾਰਨ ਵੀ ਲੜ ਰਹੇ ਹਾਂ ਤੇ ਅਸੀਂ ਕਿਉਂ ਕਰਾਂ ਰਲਾਂਗੇ।
ਹੂੰ
ਮਤਲਬ ਉਹਨਾਂ ਦਾ ਕਲੀਅਰ ਇਹ ਸੀਗਾ।
ਹੂੰ
ਉਹਨਾਂ ਨੂੰ ਇਹ ਵੀ ਸਵਾਲ ਹੋਇਆ ਸੀ ਵੀ ਸੁਨੀਲ ਜਾਖੜ ਵਾਰ-ਵਾਰ ਐਡਵੋਕੇਟ ਕਰ ਰਿਹਾ ਅਕਾਲੀ ਦਲ ਬੀਜੇਪੀ ਦੇ ਅਲਾਇੰਸ ਨੂੰ।
ਹੂੰ ਜੀ।
ਉਹ ਕਹਿੰਦੇ ਜੀ ਦੇਖੋ ਫੈਸਲਾ ਤਾਂ ਵੈਸੇ ਹਾਈ ਕੋਰਟ ਹਾਈ ਕਮਾਂਡ ਨੇ ਕਰ, ਪਰ ਸਾਡਾ ਇਹ ਹੈ ਕਿ ਅਸੀਂ ਇਕੱਲੇ ਲੜਾਂਗੇ। ਇਹ ਉਹਦਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਬਹੁਤ ਅਹਿਮ ਅਨਾਉਂਸਮੈਂਟ ਸੀ ਉਹਦੀ।
ਹੂੰ ਮਤਲਬ ਜਾਖੜ ਦੀ ਪੋਜੀਸ਼ਨਿੰਗ ਵੀ ਪਾਰਟੀ ਦੇ ਵਿੱਚ ਕੁਝ ਅਜੇ ਸ਼ੋਰ ਨਹੀਂ ਹੈਗੀ।
ਇਹ
ਬਲੀ ਸਰ, ਕਿਵੇਂ ਦੇਖਦੇ ਹੋ?
ਉਹ ਤਾਂ ਹਾਂ ਜਾਖੜ ਤਾਂ ਹੁਣ ਦੇਖੋ ਨੂੰ ਬੜੀ ਦੇਰ ਇਨਐਕਟਿਵ ਰਹੇ ਉਹ, ਤੇ ਹੁਣ ਐਕਟਿਵ ਹੋਏ ਹੋਏ ਨੇ।
ਹੂੰ ਹੂੰ
ਪਰ ਜਿਹੜੀ ਲਾਈਨ ਉਹ ਅਸ਼ਵਨੀ ਸ਼ਰਮਾ ਵੀ ਐਲਾਨ ਕਰ ਰਹੇ ਵੀ ਅਸੀਂ ਇਕੱਲੇ ਲੜਾਂਗੇ, ਉਹ ਵੀ ਬਾਰ-ਬਾਰ ਕਹਿ ਚੁੱਕੇ ਨੇ।
ਹੂੰ
ਤੇ ਅੱਜ ਹੁਣ ਸੈਂਟਰ 'ਚ ਬੈਠੇ ਬਿੱਟੂ ਸਾਰਾ ਦਿਨ ਹਾਈ ਕਮਾਂਡ ਨੂੰ ਮਿਲਦੇ ਨੇ, ਉਹ ਵੀ ਕਹਿ ਰਹੇ ਆ।
ਹੂੰ
ਸੋ ਇਹਦਾ ਫਿਰ ਮੀਨਿੰਗ ਹੈਗਾ, ਠੀਕ ਹੈ ਨਾ। ਤੇ ਇੱਕ ਤਾਂ ਇਹ ਜਿਹੜੀ ਉਹਨਾਂ ਨੇ ਗੱਲ ਕੀਤੀ ਬਲਾਸਟ ਬਾਰੇ ਜਿਹੜੇ ਹੋਏ, ਉਹਨਾਂ ਨੇ ਫਿਰ ਉਹ ਤਾਂ ਕੁਦਰਤੀ ਜਿਹੜੀ ਜਿਹੜੀ ਉਹਨਾਂ ਦੀ ਗਵਰਨਮੈਂਟ ਦੀ ਲਾਈਨ ਹੈ ਉਹ ਤਾਂ ਉਹੀ ਦੱਸਣੀ ਸੀ ਵੀ ਇਹਦੇ ਪਿੱਛੇ ਪਾਕਿਸਤਾਨ, I S I S ਵੱਡੀ ਵੱਡੀ ਕੋਸ਼ਿਸ਼ ਸੀਗੀ, ਸਾਜ਼ਿਸ਼ ਸੀਗੀ ਵੱਡੀ ਵੱਡੀ ਡਿਸਰਪਟ ਕਰਨ ਦੀ, ਇੰਨਾ ਕੁਛ ਹੋ ਜਾਣਾ ਸੀ, ਉਹ ਤਾਂ ਹੈ।
ਜੀ। ਹੂੰ
ਤੇ ਉਹ ਤਾਂ ਉਹਨਾਂ ਨੇ ਆਪਣੀ ਸਰਕਾਰ ਦੀ ਲਾਈਨ ਹੀ ਜਿਹੜੀ ਹੈਗੀ ਉਹਦੀ ਵਿਆਖਿਆ ਹੀ ਕੀਤੀ ਹੈ, ਪਾਕਿਸਤਾਨ ਨਾਲ ਜੋੜਨਾ ਤੇ ਉਹ ਸਾਰੇ ਉਹਦੇ ਨਾਲ ਤਾਂ ਜੋੜਨਾ ਸੀ।
ਹੂੰ ਹੂੰ
ਤੇ ਇੱਕ ਉਹਨਾਂ ਨੇ ਹੋਰ ਅਨਾਉਂਸਮੈਂਟ ਜਿਹੜੀ ਕੀਤੀ ਜਾਂ ਮਤਲਬ ਸਵਾਲ ਹੀ ਹੋਏ ਸੀਗੇ, ਤੁਸੀਂ ਕਹਿ ਰਹੇ ਜਿਹੜੀ ਬੀਜੇਪੀ ਦਾ ਕੋਈ ਬੋਲਿਆ ਨਹੀਂ ਪੰਜਾਬ ਯੂਨੀਵਰਸਿਟੀ ਤੇ, ਵੀ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਸਭ ਤੋਂ ਪਹਿਲਾਂ ਬਿੱਟੂ ਹੀ ਬੋਲੇ ਸੀ।
ਹੂੰ ਜੀ। ਹੂੰ ਹੂੰ ਓਕੇ।
ਜਿਸ ਦਿਨ ਇਹ ਨੋਟੀਫਿਕੇਸ਼ਨ ਵਾਪਸ ਹੋਇਆ ਉਸ ਤੋਂ ਇੱਕ ਦਿਨ ਪਹਿਲਾਂ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਸਵਾਲ ਹੋਇਆ ਸੀ,
ਹੂੰ ਹੂੰ
ਤੇ ਉਦੋਂ ਉਹਨਾਂ ਨੇ ਸਵਾਲ ਉਹ ਸੀ ਬਾਈਟ ਵੀ ਆਪਾਂ ਸਰਕੂਲੇਟ ਹੋਈ ਸੀ, ਸਾਡੇ ਵੀ ਪਈ ਸੀ ਉਹ, ਕਿ ਤੁਸੀਂ ਇਹ ਦੱਸੋ। ਉਹ ਕਹਿੰਦੇ ਜੀ ਅਸੀਂ ਇਸ ਤੇ ਲੋਕਾਂ ਦੀਆਂ ਭਾਵਨਾਵਾਂ ਦਾ ਅਸੀਂ ਖਿਆਲ ਹੈ ਤੇ ਅਸੀਂ ਕਾਰਵਾਈ ਇਹ ਤੇ ਸਰਕਾਰ ਕੋਈ ਨਾ ਕੋਈ ਇਹਨੂੰ ਨੋਟਿਸ ਲੈ ਰਹੀ ਕਰ ਰਹੀ ਹੈ। ਮਤਲਬ ਉਹਨਾਂ ਨੇ ਉਸ ਨੂੰ ਜਸਟੀਫਾਈ ਨਹੀਂ ਸੀ ਕੀਤਾ ਤੇ ਕਰ ਰਿਹਾ ਸੀ।
ਓਕੇ। ਹੂੰ
ਅੱਜ ਉਹਨਾਂ ਨੇ ਕੀ ਕੀਤਾ, ਅੱਜ ਤਾਂ ਦੋ ਗੱਲਾਂ ਕੀਤੀਆਂ ਉਹਨਾਂ ਨੇ। ਇੱਕ ਤਾਂ ਐਲਾਨ ਕੀਤਾ ਉਹਨਾਂ ਨੇ ਜਾਂ ਕਿਹਾ ਕਿ ਇਹ ਹਰ ਹਾਲਤ 'ਚ ਚੋਣ ਹੋਏਗੀ, ਛੇਤੀ ਉਹਦਾ ਫਾਰਮਲ ਅਨਾਉਂਸਮੈਂਟ ਹੋ ਜਾਏਗੀ, ਇਸ ਗੱਲ ਤੇ ਉਹ ਕੋਈ ਕਿੰਤੂ ਪਰੰਤੂ ਨਹੀਂ ਹੈ।
ਹੂੰ ਹੂੰ
ਇੱਕ ਤਾਂ ਉਹਨਾਂ ਨੇ ਇਹ ਕਲੀਅਰ ਕਿਹਾ ਕਿ ਇਹ ਹਾਲਤ ਕੋਈ ਕੋਈ ਮੁੜ ਕੇ ਮੁੜ ਵਿਚਾਰ ਨਹੀਂ ਹੈ ਉਹ ਤੇ, ਮਤਲਬ ਇਹ ਔਨ ਬਿਹਾਫ ਆਫ ਸੈਂਟਰ ਜਿਵੇਂ ਕਿਹਾ ਹੁੰਦਾ।
ਹੂੰ ਹੂੰ
ਦੂਜਾ ਉਹਨਾਂ ਨੇ ਕਿਹਾ ਵੀ ਇਹ ਵੀ ਬੇਸ਼ੱਕ ਉਹ ਜੀ ਰੈਸ਼ਨਲ ਸੀਗਾ, ਉਹਦੇ ਵਿੱਚ ਤਰਕ ਸੀਗਾ ਜਿਹੜੀ ਰੀਸਟਰਕਚਰਿੰਗ ਕਰ ਰਹੇ ਸੀ ਉਹ, ਤੇ ਪਰ ਕਿਉਂਕਿ ਜਜ਼ਬਾਤੀ ਮਸਲਾ ਬਣ ਗਿਆ, ਪੰਜਾਬ ਦੇ ਜਜ਼ਬਾਤ ਦਾ ਮਸਲਾ ਬਣ ਗਿਆ, ਇਸ ਕਰਕੇ ਇਹ ਵਿਡਰਾ ਹੋਣਾ ਹੀ ਸੀ ਤੇ ਉੱਥੇ ਸਰੈਂਡਰ ਕਰਨਾ ਹੀ ਪੈਂਦਾ।
ਹੂੰ ਹੂੰ
ਇਹ ਮਤਲਬ ਇਹ ਉਹਨਾਂ ਨੇ ਕਿਹਾ ਕਿ ਕਰਨੇ ਬੇਸ਼ੱਕ। ਤੇ ਤੀਜਾ ਉਹਨਾਂ ਨੇ ਉਸ ਨੇ ਉਹਦੇ ਉਹਦੇ ਚ ਉਹਨਾਂ ਨੇ ਅਟੈਕ ਕੀਤਾ ਜਿਹੜੇ ਵੀ ਕਿਸਾਨ ਜਾਂ ਕੁਝ ਹੋਰ ਜਥੇਬੰਦੀਆਂ ਵਾਲੇ ਜਿਹੜੇ ਉੱਥੇ ਆਏ ਸੀ, ਧਰਨਾ ਮਾਰਨ ਆਏ ਸੀ, ਸਟੂਡੈਂਟ ਦੀ ਸਪੋਰਟ ਤੇ ਸੀ, ਉਹਨਾਂ ਤੇ ਬਹੁਤ ਤਿੱਖੇ ਹਮਲੇ ਕੀਤੇ ਉਹਨਾਂ ਨੇ। ਵੀ ਉਹ ਉਹਨਾਂ ਦਾ ਕਹਿੰਦਾ ਸਟੂਡੈਂਟਸ ਨਾਲ ਕੀ ਸੰਬੰਧ ਸੀ, ਉਹ ਉਹ ਆ ਤੇ ਆ ਗਏ ਵੀ ਕਹਿੰਦਾ ਜਿੱਥੇ ਧਰਨਾ ਹੁੰਦਾ ਉੱਥੇ ਮੂਹਰੇ ਹੁੰਦੇ ਆ, ਮਤਲਬ ਉਹਨਾਂ ਦਾ ਕੰਮ ਹੀ ਇਹੀ ਤਾਂ ਹੋ ਗਿਆ ਵੀ ਸਾਰਾ। ਤੇ ਉਹਨਾਂ ਉਹ ਉਸ ਉਹਨਾਂ ਤੇ ਅਟੈਕ ਕੀਤਾ। ਸਟੂਡੈਂਟਸ ਨੂੰ ਕਿਹਾ ਕਿ ਸਟੂਡੈਂਟਸ ਦਾ ਕੰਮ ਸੀ, ਠੀਕ ਹੈ ਸਟੂਡੈਂਟਸ ਦਾ, ਪਰ ਜਿਹੜੇ ਬਾਹਰਲੇ ਆਏ ਸੀਗੇ ਜਿਨ੍ਹਾਂ 'ਚ ਮੇਨ ਇਸ਼ਾਰਾ ਉਹਨਾਂ ਦਾ ਉਹਨਾਂ ਲੋਕਾਂ ਵੱਲ ਹੀ ਸੀਗਾ, ਜੇ ਬੀਕੇਯੂ ਵਾਲਿਆਂ ਵੱਲ ਜਾਂ ਦੂਜੇ, ਉਹ ਉਹਨਾਂ ਨੂੰ ਕ੍ਰਿਟਿਸਿਜ਼ਮ ਵੀ ਕੀਤਾ ਉਹਨਾਂ ਦਾ ਕਿ ਉਹ ਤਾਂ ਹਰ ਵੇਲੇ ਹਰ ਥਾਂ ਉਹੀ ਪਹੁੰਚ ਜਾਂਦੇ ਆ ਜੀ ਇੱਥੇ ਧਰਨਾ ਦਾ, ਤੇ ਇੱਥੇ ਸਟੂਡੈਂਟਸ ਨਾਲ ਕੀ ਕੰਮ ਸੀ ਉਹਨਾਂ ਦਾ, ਵਿਦਿਆਰਥੀ ਲੜ ਰਹੇ ਸੀ, ਠੀਕ ਸੀਗਾ, ਅਸੀਂ ਉਹਨਾਂ ਦੀ ਮੰਨ ਲਈ ਗੱਲ। ਤੇ ਸੋ ਇਹ ਗੱਲ ਵੀ ਉਹਨਾਂ ਨੇ ਕਾਫੀ ਮਤਲਬ ਤਿੱਖਾ ਅਟੈਕ ਕੀਤਾ। ਵਿੱਚ ਉਹਨੇ ਜਿਹੜੀ ਭਗਵੰਤ ਮਾਨ ਸਰਕਾਰ ਤੇ ਵੀ ਵਿੱਚ ਵਿੱਚ ਚੋਭਾਂ ਲਾਈਆਂ ਵੀ ਜੋ ਇਹ ਜੇ ਆਪਣਾ ਹਿੱਸਾ ਨਹੀਂ ਦਿੰਦੇ ਉਹਦੇ। ਇੱਕ ਹੋਰ ਉਹਨਾਂ ਨੇ ਐਲੀਗੇਸ਼ਨ ਲਾਇਆ ਕਿ ਜਿਹੜੀ ਪੰਜਾਬ ਸਰਕਾਰ ਕਹਿੰਦੇ ਆ ਵੀ ਇਹ ਸਾਡਾ ਹੱਕ ਹੈ ਉੱਥੇ ਪੰਜਾਬ ਯੂਨੀਵਰਸਿਟੀ 'ਚ, ਉਹ ਕਹਿੰਦੇ ਇਹ ਆਪਣਾ ਹਿੱਸਾ ਨਹੀਂ ਦਿੰਦੇ ਇਹ।
ਹੂੰ
ਪੰਜਾਬ ਯੂਨੀਵਰਸਿਟੀ 'ਚ ਜਿਹੜਾ ਰੇਸ਼ੋ ਬਣਦੀ ਆ, ਜਿਹੜੀ ਸਰਕਾਰ ਦੇ ਨੇ ਆਪਣਾ ਹਿੱਸਾ ਦੇਣਾ ਹੁੰਦਾ, ਪੈਸਾ ਦੇਣਾ ਹੁੰਦਾ ਸਰਕਾਰ ਨੇ, ਉਹ ਨਹੀਂ ਦਿੰਦੇ। ਇੱਕ ਹੋਰ ਐਲੀਗੇਸ਼ਨ ਲਾਇਆ ਉਹਨਾਂ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਵਿੱਚ ਬਾਈ ਐਕਸ ਅਫੀਸ਼ੀਅਲ ਮੈਂਬਰ ਜਾਂ ਜਿਹੜੇ ਨੋਮੀਨੇਟਡ ਹੈਗੇ ਮੈਂਬਰ ਜਿਹੜੇ ਉੱਥੇ ਜਿਹੜੇ ਪੰਜਾਬ ਸਰਕਾਰ ਦੇ ਜਿਵੇਂ ਮਿਨਿਸਟਰ, ਐਜੂਕੇਸ਼ਨ ਮਿਨਿਸਟਰ ਹੁੰਦਾ ਹੈ, ਸਪੀਕਰ ਹੁੰਦਾ ਹੈ ਤੇ ਹੋਰ, ਉਹ ਕਹਿੰਦਾ ਕਦੇ ਗਏ ਨਹੀਂ ਉੱਥੇ, ਉਹ ਕਹਿੰਦਾ ਮੀਟਿੰਗਾਂ 'ਚ ਨਹੀਂ ਕਦੇ ਗਏ। ਤੇ ਉਹਨਾਂ ਨੇ ਤਾਂ ਮਤਲਬ ਚੈਲੰਜ ਹੀ ਕਰਤਾ, ਕਹਿੰਦਾ ਦੱਸੋ ਕਦੇ ਗਏ ਆ ਮੀਟਿੰਗਾਂ 'ਚ? ਕਹਿੰਦੇ ਜਿਹੜਾ ਪਿਛਲੀ ਕੈਪਟਨ ਸਰਕਾਰ 'ਚ ਜਿਹੜੇ ਤ੍ਰਿਪਤ ਬਾਜਵਾ ਇੱਕ ਵਾਰੀ ਵੋਟ ਪਾਉਣ ਗਏ ਸੀ ਬਸ, ਉਹ ਐਜੂਕੇਸ਼ਨ ਮਿਨਿਸਟਰ ਸੀਗੇ ਨਾ, ਤੇ ਬਾਕੀ ਤਾਂ ਜਾਂਦੇ ਹੀ ਨਹੀਂ ਸੀਗੇ ਉੱਥੇ। ਕਹਿੰਦੇ ਕਹੀ ਜਾਂਦੇ ਸਾਡਾ ਪੰਜਾਬ ਦਾ ਹੱਕ ਹੈ ਪੰਜਾਬ ਯੂਨੀਵਰਸਿਟੀ, ਪਰ ਆਪ ਤਾਂ ਵਿੱਚ ਪਾਰਟਿਸਪੇਟ ਵੀ ਨਹੀਂ ਕਰਦੇ। ਇਹ ਉਹਨਾਂ ਨੇ ਦੋ ਐਲੀਗੇਸ਼ਨ ਲਾਏ ਕਿ ਇੱਕ ਤਾਂ ਆਪਣਾ ਹਿੱਸਾ ਨਹੀਂ ਦਿੰਦੇ। ਹੁਣ ਇਹ ਅੱਗੇ ਜਵਾਬ ਦੀ ਉਡੀਕ ਹੈ ਕਿ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ ਜਾਂ ਐਜੂਕੇਸ਼ਨ ਮਿਨਿਸਟਰ ਕੀ ਜਵਾਬ ਦਿੰਦੇ ਨੇ ਉਹਨਾਂ ਦਾ, ਤੇ ਉਹ ਜਵਾਬ ਦੇਣਗੇ ਹੁਣ ਉਹਨਾਂ ਦਾ ਇਹਨੇ ਜਿਹੜੇ ਐਲੀਗੇਸ਼ਨ ਲਾਏ ਆ। ਸੋ ਇਹ ਅੱਜ ਦੀ ਜਿਹੜੀ ਬਿੱਟੂ ਦੀ ਪ੍ਰੈਸ ਕਾਨਫਰੰਸ ਦੇ ਤਿੰਨ ਚਾਰ ਪਹਿਲੂ ਬੜੇ ਅਹਿਮ ਇੰਪੋਰਟੈਂਟ ਸੀਗੇ।
ਹੂੰ ਬਲੀ ਸਾਹਿਬ, ਜਦੋਂ ਬੀਜੇਪੀ ਜਾਂ ਬੀਜੇਪੀ ਦਾ ਕੋਈ ਲੀਡਰ ਇਹ ਕਲੇਮ ਕਰਦਾ ਹੈ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ, ਉਦੋਂ ਇੱਕ ਸਵਾਲ ਮੇਰੇ ਜ਼ਿਹਨ 'ਚ ਆ ਜਾਂਦਾ ਹੈ ਕਿ ਇੱਕ ਪਾਸੇ ਸੁਨੀਲ ਜਾਖੜ, ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਸੀਗੇ ਕਿ ਉਹ ਤਾਂ ਉਸ ਗੱਠਜੋੜ ਦੀ ਐਡਵੋਕੇਸੀ ਕਰਦੇ ਆ, ਹਰ ਵਾਰ ਉਸ ਗੱਠਜੋੜ ਨੂੰ ਲੈ ਕੇ ਦਲੀਲਾਂ ਦਿੰਦੇ ਆ ਸਿੱਧੇ ਅਸਿੱਧੇ ਤੌਰ ਦੇ ਉੱਤੇ ਜਿਵੇਂ ਮਰਜ਼ੀ ਹੋਵੇ। ਹੁਣ ਸਵਾਲ ਇਹ ਹੈ ਕਿ ਜੇ ਗੱਠਜੋੜ ਨਹੀਂ ਹੁੰਦਾ, ਜਿਵੇਂ ਕਿ ਰਵਨੀਤ ਬਿੱਟੂ ਕਹਿੰਦੇ ਆ ਕਿ ਉਵੇਂ ਹੀ ਬੀਜੇਪੀ ਆਪ ਮੁਹਾਰੇ ਲੜੂਗੀ ਚੋਣਾਂ, ਫਿਰ ਕੀ ਸੁਨੀਲ ਜਾਖੜ ਉਹਨੂੰ ਚੁੱਪਚਾਪ ਮੰਨ ਲੈਣਗੇ ਜਾਂ ਸੁਨੀਲ ਜਾਖੜ ਫਿਰ ਬੀਜੇਪੀ ਤੋਂ ਬਾਹਰ ਦਾ ਰਾਹ ਅਖਤਿਆਰ ਕਰਨਗੇ ਜਾਂ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਜਾਵੇਗਾ? ਭਵਿੱਖ ਕੀ ਦੇਖਦੇ ਹੋ ਤੁਸੀਂ ਸੁਨੀਲ ਜਾਖੜ ਦਾ?
ਦੇਖੋ, ਦੋ ਹਜ਼ਾਰ ਚੌਵੀ ਚ ਵੀ ਇਸ ਤਰ੍ਹਾਂ ਹੀ ਹੋਇਆ ਸੀ ਵੀ ਦੋ ਹਜ਼ਾਰ ਚੌਵੀ ਚ ਉਹ ਇੱਕ ਦਿਨ ਪਹਿਲਾਂ ਉਹ ਡਟ ਕੇ ਇਸ ਤੇ ਖੜੇ ਸੀ ਵੀ ਅਲਾਇੰਸ ਹੋਣਾ ਚਾਹੀਦਾ।
ਹੂੰ ਹੂੰ ਹੂੰ
ਅਗਲੇ ਦਿਨ ਉੱਤੋਂ ਆਰਡਰ ਆ ਗਏ, ਅਮਿਤ ਸ਼ਾਹ ਜੀ ਨੇ ਆਰਡਰ ਕਰਤੇ ਵੀ ਤੂੰ ਆਹ ਬੋਲਣਾ ਭਾਈ, ਤੂੰ ਕਹਿਣਾ ਕੋਈ ਅਲਾਇੰਸ ਨਹੀਂ ਸਾਡਾ, ਅਸੀਂ ਇਕੱਲੇ ਲੜਾਂਗੇ।
ਹੂੰ ਹੂੰ ਹੂੰ
ਤੇ ਹਾਲਾਂਕਿ ਮਤਲਬ ਇਹ ਕਹਿ ਲਓ ਕਿ ਭਰੇ ਮਨ ਨਾਲ ਜਾਂ ਦੁਖੀ ਮਨ ਨਾਲ ਉਹਨੇ ਅਨਾਉਂਸਮੈਂਟ ਕਰਨੀ ਪੈ ਗਈ, ਪਰ ਬਾਅਦ ਚੋਂ ਇਨਐਕਟਿਵ ਹੋ ਗਏ ਫਿਰ।
ਹੂੰ
ਹੂੰ ਇਹ ਵੀ ਹੈ ਕਿ ਬਾਅਦ ਚੋਂ ਕਿੰਨੇ ਦੇਰ ਇਨਐਕਟਿਵ ਰਹੇ, ਹੁਣ ਉਹਦੇ ਕਾਰਨ ਕੀ ਨੇ, ਵੀ ਕੋਈ ਉਹਨਾਂ ਦੀ ਕੀ ਇੱਛਾ ਹੈ ਕੀ ਨਹੀਂ, ਕਿੰਨੀ ਦੇਰ ਇਨਐਕਟਿਵ ਰਹੇ ਵੀ ਉਸ ਗੱਲ ਚੋਂ ਕੰਮ ਹੀ ਨਹੀਂ ਕੀਤਾ ਉਹਨਾਂ ਨੇ ਜਾਂ ਫਿਰ।
ਹੂੰ ਪਰ ਬੱਲੀ ਸਾਹਿਬ, ਸਵਾਲ ਸਵਾਲ ਇਹ ਵੀ ਹੈ ਕਿ ਜੇ ਉਹ ਇਨਐਕਟਿਵ ਰਹਿੰਦੇ ਆ, ਜੇ ਉਹ ਐਕਟਿਵ ਨਹੀਂ ਹੁੰਦੇ ਜਾਂ ਐਕਟੀਵਿਟੀ ਨਹੀਂ ਦਿਖਾਉਂਦੇ, ਪਰ ਤਾਂ ਵੀ ਬੀਜੇਪੀ ਦੀ ਹਾਈ ਕਮਾਂਡ ਜਿਹੜੀ ਹੈ ਉਹ ਉਹਨਾਂ ਦੇ ਕੋਲ ਆ ਜਾਂਦੀ ਹੈ। ਹੁਣ ਜਿਵੇਂ ਪ੍ਰਧਾਨ ਮੰਤਰੀ ਵੀ ਉਹਨਾਂ ਨੂੰ ਮਿਲਦੇ ਹੈ, ਉਹਨਾਂ ਨਾਲ ਮੁਲਾਕਾਤ ਕਰਦੇ ਆ ਵਿਸ਼ੇਸ਼ ਤੌਰ ਦੇ ਉੱਤੇ, ਉਦੋਂ ਸੁਨੀਲ ਜਾਖੜ ਈਵਨ ਗਏ ਸੀਗੇ। ਉਹਨਾਂ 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 ਨੂੰ ਉਹਨਾਂ ਦੀ ਫਿਰ ਇੰਨੀ ਪੁਸ਼ਤ ਪਨਾਹੀ ਕਾਹਨੂੰ ਹੁੰਦੀ ਹੈ?
ਦੇਖੋ, ਮੈਨੂੰ ਲੱਗਦਾ, ਦੇਖੋ ਉਹਨਾਂ ਦੇ ਇਹ ਲੱਗਦਾ ਹੈ ਕਿ ਪੀਐਮ ਤੇ ਅਮਿਤ ਸ਼ਾਹ ਦੀ ਗੁੱਡ ਬੁੱਕਸ ਤਾਂ ਹੈਗੇ ਨੇ ਉਹ,
ਜੀ।
ਤੇ ਉਹਨਾਂ ਦੀ ਤੇ ਸ਼ਾਇਦ ਸੁਨੀਲ ਜਾਖੜ ਹੋਰਾਂ ਦੀ ਇਹ ਵੀ ਕੋਈ ਇੱਛਾ ਹੋਵੇ ਜਾਂ ਉਹਨਾਂ ਨੂੰ ਲੱਗਦਾ ਹੋਵੇ ਕਿ ਵੀ ਕੋਈ ਜਾਂ ਕੋਈ ਸਕੀਮ ਵੀ ਹੋਵੇ, ਕੋਈ ਹੋਵੇ, ਉਹਨਾਂ ਨੂੰ ਕਿਤੇ ਅਕੋਮੋਡੇਟ ਵੀ ਕਰਨਾ ਹੈ, ਇਹ ਵੀ ਹੋ ਸਕਦਾ ਹੈ, ਠੀਕ ਹੈ ਨਾ।
ਓਕੇ। ਹੂੰ
ਤੇ ਪਰ ਉਹਨਾਂ ਦੀ ਜਿਹੜੀ, ਦੇਖੋ ਸੁਨੀਲ ਜਾਖੜ ਦੀ ਦੋ ਤਿੰਨ ਖਾਸੀਅਤਾਂ ਹੈਗੀਆਂ। ਸੁਨੀਲ ਜਾਖੜ ਇੱਕ ਤਾਂ ਕੱਦਾਵਰ ਲੀਡਰ ਨੇ, ਇੱਕ ਟ੍ਰੈਡੀਸ਼ਨਲ ਫੈਮਿਲੀ, ਪੋਲੀਟੀਕਲ ਫੈਮਿਲੀ ਚੋਂ ਨੇ,
ਹੂੰ ਜੀ। ਹੂੰ
ਇੱਕ ਤੇ ਇੱਕ ਉਹ ਹੈ ਵੀ ਉਹਨਾਂ ਦੇ ਕਿੰਤੂ ਪਰੰਤੂ ਵੀ ਨਹੀਂ ਹੈਗਾ ਉਹਨਾਂ ਦੇ ਕਿਰਦਾਰ ਤੇ।
ਹੂੰ
ਆਮ ਤੌਰ ਤੇ ਇੰਨੇ ਸਾਲਾਂ ਦੇ ਲੀਡਰ ਜਿਹੜੇ ਉਹਨਾਂ ਦੇ ਕੋਈ ਦੋ ਕਰਪਸ਼ਨ, ਦੋ ਲੁੱਟ ਮਾਰ ਲੱਗ ਜਾਂਦੇ ਆ, ਉਹ ਲੱਗ ਜਾਂਦੇ ਆ, ਜਦੋਂ ਤੱਕ ਉਹ ਇਸ ਬਾਈ ਐਂਡ ਲਾਰਜ ਬਚੇ ਹੋਏ ਆ।
ਹੂੰ ਹੂੰ
ਉਹ ਵੀ ਘਰੋਂ ਤਕੜੇ ਨੇ, ਕੋਈ ਉਸ ਤਰ੍ਹਾਂ ਦੀ ਲੋੜ ਲੋੜ ਤਾਂ ਖੈਰ ਬੜਿਆਂ ਨੂੰ ਨਹੀਂ ਹੁੰਦੀ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਵੀ ਹੋਰਾਂ ਦੀ।
ਹੂੰ ਜੀ ਜੀ।
ਤੇ ਉਹ ਜਿਹੜਾ ਹੈਗਾ ਉਹ ਨਹੀਂ ਹੈ। ਤੀਜੀ ਉਹਨਾਂ ਦੀ ਇਹ ਹੈਗੀ ਕਿ ਬੇਬਾਕ ਹੈਗੇ ਨੇ ਉਹ, ਆਪਣੀ ਗੱਲ ਕਹਿਣ ਚ ਝੁਕ ਜਕਦੇ ਨਹੀਂ ਹੈ, ਝੁਕਦੇ ਨਹੀਂ, ਮਤਲਬ ਜਕਦੇ ਨਹੀਂ ਹੈ, ਖੁੱਲ ਕੇ ਕਹਿ ਦਿੰਦੇ ਨੇ ਜਿਹੜੀ ਉਹਦੇ ਮਨ ਚ ਆਉਂਦੀ ਹੈ।
ਹੂੰ ਹੂੰ
ਉਹ ਸ਼ਾਇਦ ਇਹੀ ਕੁਆਲਿਟੀ ਜਿਹੜੀ ਹੈ ਵੀ ਉਹ ਉੱਥੇ ਵੀ ਕਹਿ ਆਉਂਦੇ ਨੇ, ਉਹਨਾਂ ਨੂੰ ਵੀ ਕਹਿ ਦਿੰਦੇ ਨੇ, ਸਿੱਧਾ ਕਹਿ ਦਿੰਦੇ ਨੇ।
ਹੂੰ ਜੀ।
ਮੈਂ ਮੈਨੂੰ ਉਹਨਾਂ ਦੀ ਇੱਕ ਗੱਲ ਯਾਦ ਹੈ ਵੀ ਖਾਲਸਾ ਏਡ ਬਾਰੇ ਸਾਰੀ ਜਿਹੜੀ ਸਾਡੀ ਸਰਕਾਰ ਹੈ, ਮੋਦੀ ਸਰਕਾਰ ਜਾਂ ਉਹ ਉਹ ਉਹਨਾਂ ਨੂੰ ਉਹ ਕਾਫੀ ਉਹਨਾਂ ਦੇ ਖਿਲਾਫ ਹੈ, ਮਤਲਬ ਉਹਨਾਂ ਨੂੰ ਜਿਹੜਾ ਉਹਨਾਂ ਦੇ ਰੈਡੀਕਲ ਸਿੱਖ ਸਮਝਦੇ ਆ ਜਾਂ ਖਾਲਿਸਤਾਨੀ ਪੱਖੀ ਸਮਝਦੇ ਆ, ਤੇ ਉਹਨਾਂ ਦੇ ਉਹਨਾਂ ਦੇ ਅਕਾਊਂਟ ਵੀ ਬੰਦ ਕੀਤੇ ਹੋਏ ਪਿੱਛੇ।
ਹੂੰ
ਪਰ ਸੁਨੀਲ ਜਾਖੜ ਨੇ ਚਿੱਠੀ ਲਿਖੀ ਹੋਮ ਮਿਨਿਸਟਰ ਨੂੰ, ਸ਼ਾਇਦ ਪੀਐਮ ਨੂੰ ਲਿਖੀ ਸੀ ਵੀ ਇਹ ਗਲਤ ਹੈ, ਤੁਸੀਂ ਉਹਨਾਂ ਨੂੰ ਉਹ ਐਡੀ ਉਹ ਜਥੇਬੰਦੀ ਹੈਗੀ, ਉਹ ਸੋਸ਼ਲ ਕੰਮ ਕਰਦੀ ਹੈ, ਉਹ ਉਹਨਾਂ ਦਾ ਉਹ ਹੈ, ਤੇ ਉਹਨਾਂ ਦਾ ਉਹਦੀ ਐਟੀਟਿਊਡ ਸਾਡਾ ਇਹ ਨਹੀਂ ਹੋਣਾ ਚਾਹੀਦਾ।
ਹੂੰ
ਮਤਲਬ ਬੜਾ ਡੇਅਰਿੰਗ ਡੇਅਰਿੰਗ ਸਟੈਪ ਹੈਗਾ ਸੀ ਉਹਨਾਂ ਦਾ ਇਹ, ਸੋ ਸੋ ਉਹਨਾਂ ਦੀ ਇਹ ਇਹ ਜਿਹੜੀ ਖਾਸੀਅਤ ਹੈ ਜਾਂ ਆਦਤ ਹੈ, ਮਤਲਬ ਜੋ ਇਹ ਪਤਾ ਇਹ ਕਿਸ ਗੱਲ ਚੋਂ ਨਿਕਲਦੀ ਹੈ ਵੈਸੇ, ਜੇ ਬੰਦਾ ਕਿਸੇ ਪਾਸਿਓਂ ਬਹੁਤਾ ਕਾਣਾ ਨਾ ਨਾ ਹੋਵੇ ਤਾਂ ਫਿਰ ਉਹ ਥੋੜੀ ਜਿਹੀ ਖੁੱਲ ਕੇ ਗੱਲ ਵੀ ਕਰ ਸਕਦਾ ਹੁੰਦਾ।
ਬਿਲਕੁਲ।
ਹੂੰ ਸੋ ਇਹ ਤੇ ਮੈਨੂੰ ਹੁਣ ਇਹ ਨਹੀਂ ਪਤਾ ਲੱਗਦਾ ਵੀ ਉਹ ਬੀਜੇਪੀ ਚ ਆ ਕੇ ਵੀ ਕਾਂਗਰਸ ਛੱਡ ਕੇ ਬੀਜੇਪੀ ਚ ਆ ਕੇ ਕਿੰਨੇ ਕੁ ਖੁਸ਼ ਨੇ ਜਾਂ ਕਿੰਨੇ ਕੁ ਸੰਤੁਸ਼ਟੀ ਹੈ ਇਹਨਾਂ ਨੂੰ, ਇਹਦੇ ਤੇ ਸਵਾਲ ਉੱਠਣ ਲੱਗ ਜਾਂਦੇ ਨੇ।
ਹੂੰ
ਤੇ ਗੁੱਡ ਬੁੱਕਸ ਹੈਗੇ ਨੇ ਉਹਨਾਂ ਦੀ, ਇਹ ਖੁੱਲ ਕੇ ਬੋਲਦੇ ਨੇ, ਪਰ ਉਹਨਾਂ ਦੀ ਜਿਹੜੇ ਸਟੇਟਸ ਦੇਖੋ ਨਾ ਤੁਸੀਂ, ਉਹ ਮੈਨੂੰ ਲੱਗਦਾ ਕਿ ਬੀਜੇਪੀ ਦੇ ਕਲਚਰ 'ਚ ਉਹ ਫਿੱਟ ਨਹੀਂ ਆ ਰਹੇ ਪੂਰੇ ਮੈਨੂੰ ਇਹ ਲੱਗਦਾ।
ਜੀ, ਹੂੰ ਬਿਲਕੁਲ। ਬੱਲੀ ਸਾਹਿਬ, ਹੁਣ ਅੱਗੇ ਵਧਦੇ ਹਾਂ, ਜਿਵੇਂ ਅਕਾਲੀ ਦਲ ਦੀ ਗੱਲ ਕਰ ਰਹੇ ਸਾਂ, ਅਕਾਲੀ ਦਲ ਦਾ ਜ਼ਿਕਰ ਕਰਦੇ ਹਾਂ। ਕੰਚਨਪ੍ਰੀਤ ਕੌਰ ਦੇ ਉੱਤੇ ਐਫ ਆਈ ਆਰ ਕਰ ਦਿੱਤੀ ਗਈ ਹੈ, ਇੱਕ ਨਵੀਂ ਐਫ ਆਈ ਆਰ ਹੋਈ ਹੈ। ਅਜੇ ਕੱਲ ਚਰਚਾਵਾਂ ਸਨ ਕਿ ਕੰਚਨਪ੍ਰੀਤ ਕੌਰ ਦੀ ਐਸ ਐਸ ਪੀ ਤਰਨਤਾਰਨ ਦੇ ਨਾਲ ਖਾਸੀ ਬਹਿਸ ਹੋ ਗਈ, ਉਹ ਵੀਡੀਓ ਵੀ ਵਾਇਰਲ ਹੋਈ, ਸਾਰਿਆਂ ਨੇ ਦੇਖੀ।
ਬਹਿਸ ਹੋਈ।
ਅੱਜ ਉਹ ਇੱਕ ਐਫ ਆਈ ਆਰ ਕਰ ਦਿੱਤੀ ਗਈ, ਕੀ ਸਟੇਟਸ ਹੈ ਜੀ?
ਦੇਖੋ, ਐਫ ਆਈ ਆਰ ਉਹਨਾਂ ਨੇ ਕੱਲ ਜਿਹੜੀ ਵੀਡੀਓ ਹੋਈ ਸੀ ਉਹਦੇ 'ਚ ਵੀ ਕਿਹਾ ਸੀ ਵੀ ਜੀ ਜੀ ਪੰਜ ਬੰਦਿਆਂ ਤੋਂ ਵੱਧ ਤੁਸੀਂ ਇੱਥੇ ਆ ਨਹੀਂ ਸਕਦੇ, ਰੌਲੇ ਨਹੀਂ ਪਾਦੇ।
ਜੀ।
ਤੇ ਉਹ ਜਿਹੜੀ ਵਾਇਲੇਸ਼ਨ ਦੀ ਉਹਨਾਂ ਨੇ ਸ਼ਾਇਦ ਐਫ ਆਈ ਆਰ, ਮੈਂ ਐਫ ਆਈ ਆਰ ਨਹੀਂ ਦੇਖੀ ਬਾਈ ਚਾਂਸ, ਤੇ ਵਾਇਲੇਸ਼ਨ ਦੀ ਵੀ ਤੁਸੀਂ ਉਹ ਇਲੈਕਸ਼ਨ ਦੇ ਦੌਰਾਨ ਜਿਹੜੇ ਰੂਲ ਸੀ ਜਾਂ ਜਿਹੜੀਆਂ ਪਾਬੰਦੀਆਂ ਸੀ ਉਹਨਾਂ ਨੂੰ ਵਾਇਲੇਟ ਕੀਤਾ ਤੁਸੀਂ, ਉਹ ਉਲੰਘਣਾ ਕੀਤੀ ਹੈ ਉਹਨਾਂ ਦੀ, ਤੇ ਉਹ ਉਹਨਾਂ ਦੇ ਐਫ ਆਈ ਆਰ ਕੀਤੀ ਹੈ।
ਹੂੰ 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 ਹੂੰ
ਤੇ ਉਹ ਹੁਣ ਐਫ ਆਈ ਆਰ ਤਾਂ ਕਰਤੀ, ਪਰ ਉਹਦੇ ਚ ਹੁਣ ਕਿੰਨੀ ਸੀਰੀਅਸ ਕਿੰਨੀ ਕੁ ਹੈ, ਕੋਈ ਵਾਇਲੈਂਸ ਤਾਂ ਹੋਈ ਨਹੀਂ, ਕੋਈ ਉਹ ਤਾਂ ਹੋਈ ਨਹੀਂ ਕਿ ਕੋਈ ਹਿੰਸਾ ਹੋਈ ਹੋਵੇ, ਠੀਕ ਹੈ ਨਾ।
ਹੂੰ
ਆਪਾਂ ਵੀ ਦੇਖੀ ਵੀਡੀਓ ਦੇ, ਹਿੰਸਾ ਦੀ ਤਾਂ ਕੋਈ ਸ਼ਿਕਾਇਤ ਵੀ ਨਹੀਂ ਉਸ ਤਰ੍ਹਾਂ ਦੀ ਆਈ, ਕਮਿਸ਼ਨ ਨੇ ਵੀ ਨਹੀਂ ਕੋਈ ਦੱਸਿਆ ਵੀ ਕੋਈ ਵਾਇਲੈਂਸ ਹੋਈ ਹੈ, ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਬੜੀ ਪੀਸਫੁਲ ਇਲੈਕਸ਼ਨ ਹੋਈ।
ਹੂੰ ਹੂੰ
ਤੇ ਜਿਹੜੀ ਇਹ ਹੈਗੀ ਜਿਹੜੀਆਂ ਇਲੈਕਸ਼ਨ ਕੋਡ ਆਫ ਕੰਡਕਟ ਦੀ ਜਾਂ ਰੂਲਸ ਦੀ ਵਾਇਲੇਸ਼ਨ ਦੀ, ਰਿਪਰੈਜ਼ੈਂਟੇਟਿਵ ਐਕਟ ਦੀ ਵਾਇਲੇਸ਼ਨ ਦੀ ਹੁੰਦੀ ਹੈ, ਉਹ ਕੇਸ ਬਣਦੇ, ਕੇਸ ਪੋਲੀਟੀਸ਼ੀਅਨਾਂ ਦੇ ਬੜੇ ਬਣਦੇ ਨੇ, ਕੋਈ ਉਹ ਭੁਗਤਦੇ ਵੀ ਰਹਿੰਦੇ ਨੇ।
ਹੂੰ
ਕੋਈ ਮੈਨੂੰ ਲੱਗਦਾ ਐਡਾ ਕੋਈ, ਹਾਂ ਠੀਕ ਹੈ, ਰੂਲਿੰਗ ਪਾਰਟੀ ਦੇ ਹੱਕ 'ਚ ਜ਼ਰੂਰ ਜਾ ਸਕਦਾ ਉਹ ਗੱਲ, ਤੇ ਪਰ ਮੈਨੂੰ ਲੱਗਦਾ ਨਹੀਂ ਕਿ ਉਸ ਦਾ ਕੋਈ ਉਸ ਤਰ੍ਹਾਂ ਦਾ ਇੰਪੈਕਟ ਹੋਏਗਾ ਜਾਂ ਕੋਈ ਬਹੁਤ ਵੱਡਾ ਗ੍ਰਿਫਤਾਰੀ ਵਗੈਰਾ ਤਾਂ ਚਲ ਹੋ ਹੀ ਸਕਦੀ ਹੈ, ਇਹ ਤਾਂ ਕੋਈ ਉਹ ਨਹੀਂ ਹੈ, ਪਰ ਕੋਈ ਸੀਰੀਅਸਨੈਸ ਬਹੁਤਾ ਕੋਈ ਉਸ ਤਰ੍ਹਾਂ ਦੇ ਸੀਰੀਅਸ ਕੇਸ ਨਹੀਂ ਹੈਗੇ ਉਹ।
ਹੂੰ ਹੂੰ ਜੀ। ਹੂੰ ਪਰ ਬੱਲੀ ਸਾਹਿਬ, ਸਵਾਲ ਇਹ ਖੜ ਜਾਂਦਾ ਹੈ ਕਿ ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਪੁਲਿਸ ਨੇ ਗਲਤ ਕੀਤਾ ਜਾਂ ਪੁਲਿਸ ਨੇ ਸਹੀ ਕੀਤਾ, ਇਹ ਪੁਲਿਸ ਦੇ ਹੱਥ ਹੈ ਜਾਂ ਪ੍ਰਸ਼ਾਸਨ ਦੇ ਹੱਥ ਹੈ, ਪਰ ਅਕਾਲੀ ਦਲ ਇਹ ਇਹੋ ਜਿਹੇ ਸਿਨੈਰੀਓ ਦੇ ਵਿੱਚ ਵੱਧ ਚੜ ਕੇ ਨਜ਼ਰ ਆਇਆ, ਜਾਂ ਕਹਿ ਦਈਏ ਅਕਾਲੀ ਦਲ ਦੇ ਉੱਤੇ ਬੜੇ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲੱਗਦੇ ਨਜ਼ਰ ਆਏ ਨੇ, ਅਕਾਲੀ ਦਲ ਮੇਨ ਫਰੇਮ ਦੇ ਵਿੱਚ ਨਜ਼ਰ ਆਉਂਦਾ ਰਿਹਾ।
ਜੀ।
ਹੁਣ ਕੀ ਉਹ ਜਿਹੜੀਆਂ ਗੱਲਾਂ ਚੱਲ ਰਹੀਆਂ, ਜਿਹੜੇ ਇਲਜ਼ਾਮ ਚੱਲ ਰਹੇ ਆ ਕਿ ਮਿੱਥ ਕੇ ਨਿਸ਼ਾਨਾ ਬਣਾਇਆ ਗਿਆ ਅਕਾਲੀ ਦਲ ਨੂੰ, ਇਹਦੇ 'ਚ ਇਸ ਤੱਥ ਦੇ ਵਿੱਚ ਕੋਈ ਸੱਚਾਈ ਹੈ ਕਿ ਨਹੀਂ?
ਦੇਖੋ, ਪ੍ਰਭਾਵ ਤਾਂ ਇਹੀ ਬਣਿਆ ਕਿ ਆਮ ਆਦਮੀ ਪਾਰਟੀ ਇਹ ਮੰਨ ਕੇ ਚੱਲਦੀ ਰਹੀ ਕਿ ਸਾਡਾ ਜਿਹੜਾ ਮੇਨ ਕੰਟੈਸਟ ਅਕਾਲੀ ਦਲ ਨਾਲ, ਤਾਂ ਹੀ ਆਹ ਗੱਲਾਂ ਆਈਆਂ ਨਾ ਸਾਰੀਆਂ।
ਹੂੰ ਹੂੰ ਮਤਲਬ ਕਿ ਔਨ ਗਰਾਊਂਡ ਅਕਾਲੀ ਦਲ ਇੱਕ ਪਲੇਟਫਾਰਮ ਤੇ ਆ ਚੁੱਕਿਆ ਸੀ ਕਿ ਸੱਤਾਧਾਰੀ ਪਾਰਟੀ ਉਹਨੂੰ ਹੇਠਾਂ ਕਰ ਰਹੀ ਹੈ, ਮਤਲਬ ਜੇ ਜੇ ਇਸ ਗੱਲ ਨੂੰ ਸਹੀ ਮੰਨ ਲਈਏ ਤਾਂ।
ਹਾਂ, ਸੱਤਾਧਾਰੀ ਪਾਰਟੀ ਵਾਸਤੇ ਮਤਲਬ ਇਹ ਸਾਰੀਆਂ ਗੱਲਾਂ ਇਹ ਮਾਹੌਲ ਮੈਨੂੰ ਲੱਗੇ ਸੱਤਾਧਾਰੀ ਪਾਰਟੀ ਵਾਸਤੇ ਉਹਨੂੰ ਚੈਲੰਜ ਲੱਗਿਆ ਉਹ ਅਕਾਲੀ ਦਲ।
ਹੂੰ
ਇਸ ਕਰਕੇ ਹੀ ਇਹ ਸਾਰੀਆਂ ਗੱਲਾਂ ਨਿਕਲੀਆਂ, ਉਹ ਜਿਹੜੀਆਂ ਕੱਲ ਐਲੀਗੇਸ਼ਨ ਲੱਗੇ ਉਹ ਸਾਰਾ ਉੱਠਿਆ। ਤੇ ਪ੍ਰਭਾਵ ਦੇ ਲੈਵਲ ਤੇ ਵੀ ਇਹ ਹੈਗਾ ਵੀ ਅਕਾਲੀ ਦਲ ਉਹ ਚ ਇਲੈਕਸ਼ਨ ਜ਼ੋਰ ਨਾਲ ਲੜੀ ਉਹਨਾਂ ਨੇ, ਪ੍ਰੈਜ਼ੈਂਸ ਬੜੀ ਸੀ ਉਹਨਾਂ ਦੀ ਚਰਚਾ।
ਹੂੰ ਹੂੰ
ਤੇ ਜਿਹੜਾ ਇਹ ਕੇਸ ਜਿਹੜਾ ਤੁਸੀਂ ਗੱਲ ਕਰਦੇ ਹੋ, ਇਹ ਸਿਆਸੀ ਤੌਰ ਤੇ ਤਾਂ ਅਕਾਲੀ ਦਲ ਦਾ ਫਾਇਦਾ ਹੀ ਹੋਏਗਾ ਇਹਦੇ ਨਾਲ।
ਹੂੰ ਹੂੰ ਹੂੰ
ਚਰਚਾ ਦੇਖੋ ਨਾ ਕੰਚਨ ਵੀ, ਤੁਸੀਂ ਕੇਸ ਬਣਾਤਾ ਤੇ ਚਾਰ ਦਿਨ ਅਖਬਾਰਾਂ 'ਚ ਚਰਚਾ ਕਿਹਦੀ ਹੋਏਗੀ? ਅੱਜ ਕੱਲ ਨੂੰ ਫਿਰ ਗਏ ਉਹ ਫੜਨਗੇ ਉਹਨੂੰ, ਕਿਹਦੀ ਚਰਚਾ?
ਅਕਾਲੀ ਦਲ ਦੀ, ਬਿਲਕੁਲ
ਅਕਾਲੀ ਦਲ ਦੀ।
ਬਿਲਕੁਲ।
ਵੀ ਅਕਾਲੀ ਦਲ ਦੀ ਜਿਹੜੀ ਸਟੇਟ ਦੀ ਸੈਂਟਰ, ਜਿਹੜੇ ਪੋਲਿਟਿਕਸ ਦਾ ਸੈਂਟਰ ਜਿਹੜਾ ਸੈਂਟਰ ਸਟੇਟ 'ਚ ਅਕਾਲੀ ਦਲ ਫੇਰ ਆ ਗਿਆ, ਤੁਸੀਂ ਉਹਦੇ ਖਿਲਾਫ ਕਾਰਵਾਈ ਕਰ ਰਹੇ ਹੋ।
ਹੂੰ ਜੀ, ਹੂੰ
ਸ਼ਾਇਦ ਇਹ ਗੱਲ ਬਹੁਤ ਕਈ ਵਾਰੀ ਬਹੁਤ ਜਿਹੜੇ ਰੂਲਰ ਹਾਕਮ ਨੇ ਹੁੰਦੇ ਜਾਂ ਉੱਪਰਲੇ, ਉਹਨਾਂ ਨੂੰ ਇਹ ਗੱਲ ਬਹੁਤ ਵਾਰੀ ਸਮਝ ਨਹੀਂ ਆਉਂਦੀ ਵੀ ਤੁਸੀਂ ਅਗਲੇ ਦਾ ਨੁਕਸਾਨ ਕਰ ਰਹੇ ਹੋ ਕਿ ਅਗਲੇ ਨੂੰ ਤੁਸੀਂ ਅਗਲੇ ਦੀ ਬੁੱਕਤ ਬਣਾ ਰਹੇ ਹੋ।
ਹੂੰ ਹੂੰ ਹੂੰ
ਮਤਲਬ ਦੇਖੋ, ਵਿਕਟਮ ਉਹ ਕਹਿ ਰਿਹਾ ਸੀ ਨਾ, ਵਿਕਟਮ ਕਾਰਡ ਜਿਹੜਾ ਜੀ ਉਹ ਪਲੇ ਕਰ ਰਿਹਾ, ਐਸਐਸਪੀ ਕਹਿ ਰਿਹਾ ਸੀ, ਤੇ ਵਿਕਟਮ ਤਾਂ ਦਿਸ ਜਾਣੀ ਹੈ ਲੋਕਾਂ ਨੂੰ ਕਿ ਤੁਸੀਂ ਕੋਈ ਵਾਇਲੈਂਸ ਹੋਈ ਹੈ, ਕਿਹੜੀ ਗੱਲ ਤੇ ਕੇਸ ਦਰਜ ਕੀਤਾ?
ਜੀ। ਬਿਲਕੁਲ ਜੀ। ਹੂੰ ਹੂੰ
ਪੰਜ ਬੰਦੇ ਇਕੱਠੇ ਹੋ ਗਏ ਜੀ, ਪੰਜ ਬੰਦੇ ਉੱਥੇ ਵੀਹ ਥਾਵਾਂ ਤੇ ਇਕੱਠੇ ਹੋਏ ਹੋਣੇ, ਹੋਰ ਹੋਰ ਥਾਵਾਂ ਤੇ ਇਕੱਠੇ ਹੋਏ ਹੋਣੇ ਆ।
ਹੂੰ ਹੂੰ ਹੂੰ
ਇਹ ਇਹੀ ਜੋ ਐਲੀਗੇਸ਼ਨ ਹੋਣਾ ਉਹਦੇ, ਮੈਨੂੰ ਤਾਂ ਲੱਗਦਾ, ਮੈਂ ਦੇਖੀ ਨਹੀਂ ਵੀ ਐਫ ਆਈ ਆਰ, ਤੇ ਚਲੋ ਹੋਰ ਵੀ ਹੋ ਸਕਦਾ।
ਹੂੰ
ਤੇ ਉਹਨਾਂ ਨੇ ਤਾਂ ਉਹਨਾਂ ਦੇ ਚਾਰ ਦਿਨ ਖਬਰਾਂ ਹੋਰ ਛਪਣਗੀਆਂ ਉਹਨਾਂ ਦੀਆਂ ਅਕਾਲੀ ਦਲ ਦੀਆਂ।
ਹੂੰ ਪਰ
ਅਕਾਲੀ ਦਲ ਨੂੰ ਇੰਪੋਰਟੈਂਸ ਹੀ ਮਿਲ ਰਹੀ ਹੈ ਨਾ। ਹੂੰ
ਹੂੰ ਬੱਲੀ ਸਾਹਿਬ, ਇਹਦੇ ਨਾਲ ਫਿਰ ਇਹ ਸਵਾਲ ਖੜ ਜਾਂਦਾ ਹੈ ਕਿ ਤਰਨਤਾਰਨ ਉਹ ਹਲਕਾ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕਾ ਚ ਆਉਂਦਾ ਆ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੇ ਬੜੇ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਸੀ, ਉਹ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਅਚਾਨਕ ਕੰਟੈਸਟ ਦੇ ਵਿੱਚ ਨਜ਼ਰ ਕਿਉਂ ਨਹੀਂ ਆ ਰਹੀ?
ਹੂੰ
ਕਿਉਂ ਉਸ ਬਾਰੇ ਗੱਲਾਂ ਨਹੀਂ ਹੋ ਰਹੀਆਂ? ਕਿਉਂ ਇਹ ਗੱਲਾਂ ਨਹੀਂ ਚੱਲਦੀਆਂ ਪਈਆਂ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਡੀ ਟੱਕਰ ਦੇ ਸਕਦੀ ਹੈ? ਐਂ ਲੱਗਦਾ ਕਿ ਸ਼ਾਇਦ ਹੁਣ ਪਹਿਲੇ ਦੂਜੇ ਸਥਾਨ ਦੇ ਵਿੱਚ ਆਉਣ ਵਾਲੀ ਪਾਰਟੀ ਬਣ ਗਈ ਹੈ।
ਦੇਖੋ, ਉਹਦੀ ਵਾਰਿਸ ਪੰਜਾਬ ਇਹ ਨਹੀਂ ਕਿ ਉਹਨਾਂ ਦੀ ਹੋਂਦ ਨਹੀਂ ਸੀ, ਉਹਨਾਂ ਨੂੰ ਵੋਟ ਵੀ ਮਿਲੇਗੀ, ਇਹ ਨਹੀਂ ਵੋਟ ਬੈਂਕ ਉਹਨਾਂ ਦਾ ਹੈਗਾ ਵਾਰਿਸ ਪੰਜਾਬ, ਇਹ ਨਹੀਂ ਹੈਗਾ।
ਜੀ। ਹੂੰ ਹੂੰ
ਤੇ ਚਲੋ ਚਰਚਾ ਜ਼ਿਆਦਾ ਅਕਾਲੀ ਦਲ ਦੀ ਹੋਈ, ਅਕਾਲੀ ਦਲ ਦੇਖੋ ਕਾਰਵਾਈਆਂ ਅਕਾਲੀ ਦਲ ਨਾਲ ਸੰਬੰਧਿਤ ਹੋਈਆਂ, ਡੈਲੀਗੇਸ਼ਨ ਵੀ ਅਕਾਲੀ ਦਲ ਨਾਲ ਹੋਏ, ਐਲੀਗੇਸ਼ਨ ਵੀ ਅਕਾਲੀ ਦਲ ਨਾਲ ਲਾਏ, ਐਸਐਸਪੀ ਬਦਲੀ ਅਕਾਲੀ ਦਲ ਦੀ ਸ਼ਿਕਾਇਤ ਤੇ ਬਦਲਿਆ, ਉਹ ਤਾਂ ਹੋਇਆ।
ਜੀ
ਪਰ ਇਹ ਨਹੀਂ ਕਿ ਉਹਨਾਂ ਦੀ ਹੋਂਦ ਨਹੀਂ ਹੈਗੀ ਜਾਂ ਉਹਨਾਂ ਦੀ ਬੇਸ ਨਹੀਂ ਹੈਗਾ, ਉਹਨਾਂ ਨੂੰ ਸਪੋਰਟ ਨਹੀਂ ਮਿਲ ਰਹੀ, ਉਹ ਤਾਂ ਹੈਗਾ।
ਜੀ। ਹੂੰ ਹੂੰ
ਚਰਚਾ ਇਹਨਾਂ ਦੀ ਜ਼ਿਆਦਾ ਹੁੰਦੀ ਨਾ। ਮੈਂ ਉਹੀ ਮੈਂ ਵੀ ਵੀ ਜਿਹੜਾ ਮੀਡੀਆ ਪੱਖੋਂ, ਕੇਸਾਂ ਪੱਖੋਂ, ਚਰਚਾ ਪੱਖੋਂ, ਪੋਲੀਟੀਕਲ ਐਕਟੀਵਿਟੀ ਪੱਖੋਂ ਅਕਾਲੀ ਦਲ ਸੈਂਟਰ ਸਟੇਜ ਤੇ ਰਿਹਾ, ਹੈ ਨਾ।
ਹੂੰ
ਜ਼ਰੂਰੀ ਨਹੀਂ ਹੈ ਕਿ ਅਕਾਲੀ ਦਲ ਨੂੰ ਹੁਣ ਕਿੰਨਾ ਵੋਟ ਮਿਲਦਾ ਹੈ, ਕਿੰਨੀ ਕੁ ਪਰਸੈਂਟੇਜ ਮਿਲਦੀ ਹੈ, ਤੇ ਇਹਦਾ ਤਾਂ ਹੁਣ ਅਜੇ ਰਿਜ਼ਲਟ ਆਏ ਤੋਂ ਪਤਾ ਲੱਗੇਗਾ।
ਹੂੰ
ਪਰ ਪੋਲੀਟੀਕਲੀ ਅਕਾਲੀ ਦਲ ਨੂੰ ਗੇਨ ਜ਼ਰੂਰ ਹੋਇਆ ਦਾ, ਸਿਆਸੀ ਤੌਰ ਤੇ ਗੇਨ ਹੋ ਗਿਆ।
ਜੀ ਜੀ ਓਕੇ। ਹੂੰ
ਗਿਣਤੀਆਂ ਮਿੰਤੀਆਂ 'ਚ ਹੋਇਆ ਕਿ ਨਹੀਂ ਹੋਇਆ, ਇਹ ਨਹੀਂ ਕਹਿ ਸਕਦੇ ਆਪਾਂ।
ਜੀ ਹੂੰ ਅੱਛਾ ਬੱਲੀ ਸਾਹਿਬ, ਹੁਣ ਨਾਲ ਇੱਕ ਗੱਲ ਰਾਜਾ ਵੜਿੰਗ ਦੀ ਵੀ ਕਰ ਲਈਏ, ਜ਼ਰੂਰੀ ਹੈ ਕਰਨੀ, ਕਿਉਂਕਿ ਇੱਕ ਤਾਂ ਵੀਡੀਓ ਬੜੀ ਵਾਇਰਲ ਹੋਈ ਜਸਵੀਰ ਸਿੰਘ ਗੜੀ ਦੀ, ਜਿਹੜੀ ਕਪੂਰਥਲਾ ਦੇ ਡੀਐਸਪੀ ਨੂੰ ਬੁਲਾ ਕੇ ਗੱਲਬਾਤ ਕਰਦੇ ਆ।
ਹੂੰ ਹੂੰ
ਉਸ ਵੀਡੀਓ ਤੋਂ ਬਾਅਦ ਹੁਣੇ ਚਰਚਾਵਾਂ ਚੱਲ ਗਈਆਂ, ਸੁਰਖੀਆਂ ਇਹ ਲੱਗ ਗਈਆਂ ਕਿ ਰਾਜਾ ਵੜਿੰਗ ਨੂੰ ਅੱਠ ਦਿਨ ਦਾ ਸਮਾਂ ਦੇ ਦਿੱਤਾ ਗਿਆ ਜਾਂ ਰਾਜਾ ਵੜਿੰਗ ਦੀ ਗ੍ਰਿਫਤਾਰੀ ਅੱਠ ਦਿਨ ਦੇ ਅੰਦਰ ਅੰਦਰ ਹੋ ਜਾਵੇ ਇਹਦਾ ਸਮਾਂ ਦੇ ਦਿੱਤਾ ਗਿਆ।
ਹਾਂ ਹੂੰ
ਇਹ ਸੁਰਖੀਆਂ ਕਿੰਨੀਆਂ ਕੁ ਸੱਚ ਨੇ ਜੀ?
ਕੋਈ ਨਹੀਂ, ਦੇਖੋ ਵੀਡੀਓ ਮੈਂ ਵੀ ਸੁਣੀ, ਮੈਂ ਸੁਰਖੀਆਂ ਦੇ ਬਾਰੇ ਮੈਂ ਜਸਵੀਰ ਸਿੰਘ ਗੜੀ ਨਾਲ ਗੱਲ ਵੀ ਕੀਤੀ ਉਹਨਾਂ ਨਾਲ, ਤੇ ਉਹਨਾਂ ਨੇ ਇਹ ਕਿਹਾ ਵੀ ਮੈਂ ਗ੍ਰਿਫਤਾਰੀ ਦੇ ਆਰਡਰ ਕੋਈ ਨਹੀਂ ਕੀਤੇ, ਨਾ ਮੈਂ ਗ੍ਰਿਫਤਾਰੀ ਸ਼ਬਦ ਵਰਤਿਆ।
ਜੀ। ਓਕੇ। ਹੂੰ
ਮੈਂ ਸਿਰਫ ਉਹਨਾਂ ਨੂੰ ਕਿਹਾ ਸੀ ਵੀ ਵੀਹ ਨਵੰਬਰ ਤੱਕ ਮੈਨੂੰ ਰਿਪੋਰਟ ਦਿਓ ਕਿ ਤੁਸੀਂ ਕਾਰਵਾਈ ਕੀ ਕੀਤੀ ਹੈ ਇਸ ਮਸਲੇ 'ਤੇ।
ਓਕੇ।
ਸੋ ਉਹਨਾਂ ਨੇ ਕਾਰਵਾਈ ਰਿਪੋਰਟ ਦੇਣੀ ਹੈ ਵੀ ਉਹ ਫੜਿਆ ਨਹੀਂ ਫੜਿਆ, ਕੋਰਟ 'ਚ ਵਾਰੰਟ ਲਏ, ਕੀ ਕੀਤਾ, ਜੋ ਵੀ ਕੀਤਾ, ਉਹਦੀ ਉਹ ਰਿਪੋਰਟ ਸਬਮਿਟ ਕਰਨੀ ਹੈ।
ਹੂੰ ਹੂੰ
ਸੋ ਬਹੁਤ ਉਹਨਾਂ ਨੇ ਸਪਸ਼ਟ ਕਿਹਾ, ਮੈਂ ਤਾਂ ਰਿਪੋਰਟ ਮੰਗੀ ਹੈ ਵੀ ਤੁਸੀਂ ਇਸ ਮਸਲੇ ਤੇ ਕੀ ਕਾਰਵਾਈ ਕੀਤੀ ਹੈ, ਹੈ ਨਾ।
ਠੀਕ ਹੈ। ਹੂੰ ਓਕੇ।
ਜੋ ਉਹਨਾਂ ਨੇ ਕਿਹਾ ਐਫ ਆਈ ਆਰ ਤੋਂ ਲੈ ਕੇ ਜੋ ਕਾਰਵਾਈ ਕੀਤੀ ਹੈ ਉਹ ਦੱਸ ਦੇਣਗੇ। ਜਿਵੇਂ ਉਹ ਡੀਐਸਪੀ ਦੱਸ ਰਿਹਾ ਸੀ ਜੀ ਮੈਂ ਅਸੀਂ ਫੋਰੈਂਸਿਕ ਲੈਬ ਤੋਂ ਉਹਦੀ ਉਹ ਕਰਾਉਣੀ ਹੈ ਅਥੈਂਟੀਕੇਟ, ਵੀ ਵਾਇਸ ਉਹਦੀ ਹੈ ਬਕਾਇਦਾ ਜਾਂ ਸਾਰਾ ਕੁਝ ਉਹੀ ਉਹਦਾ ਹੀ ਹੈ ਵੀ ਉਹ, ਕਿਉਂਕਿ ਵੀਡੀਓ ਜਿਹੜੀ ਵਾਇਰਲ ਹੋਈ, ਕਿਉਂਕਿ ਇਹ ਅਸੂਲੀ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਕੋਰਟ ਕੇਸ ਤੁਸੀਂ ਬਣਾਉਣਾ ਤਾਂ ਉਹਦਾ ਐਫ ਆਈ ਆਰ ਤਾਂ ਜਿਹੜੀ ਉਹ ਵੀਡੀਓ ਹੈਗੀ ਵਾਕਈ ਉਸੇ ਦੀ ਐਕਚੁਅਲ ਹੈ, ਉਹ ਰੀਅਲ ਹੈ ਕਿ ਕੋਈ ਕਾਪੀ ਹੈ ਜਾਂ ਕੀ ਹੈ, ਤੇ ਵਾਇਸ ਉਹਦੀ ਹੈ ਕਿ ਨਹੀਂ ਹੈ, ਇਹ ਫੋਰੈਂਸਿਕ ਟੈਸਟ ਰਿਪੋਰਟ ਤੋਂ ਲੈਂਦੇ ਆ ਹੁਣ ਕੋਰਟ 'ਚ ਚਲਾਣ ਪੇਸ਼ ਕਰਨ ਤੋਂ ਪਹਿਲਾਂ, ਹੈ ਨਾ।
ਹੂੰ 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 ਓਕੇ। ਹੂੰ
ਤੇ ਉਹ ਕਹਿੰਦੇ ਸੀ ਲੈਣੀ ਹੈ, ਤੇ ਹੁਣ ਉਹ ਜਿਹੜੀ ਆਪਣੀ ਉਦੋਂ ਤੱਕ ਦੀ ਰਿਪੋਰਟ ਹੈ ਕੋਈ ਜਿਹੜੀ ਵੀ ਜੋ ਕੁਝ ਵੀ ਕੀਤਾ ਉਹਨਾਂ ਨੇ ਉਹ ਦੇਣਗੇ, ਉਹਦੇ ਤੇ ਕਮਿਸ਼ਨ ਰਿਐਕਟ ਕਰ ਸਕਦਾ ਵੀ ਤੁਸੀਂ ਚੰਗੀ ਤਰ੍ਹਾਂ ਨਹੀਂ ਕੀਤਾ, ਠੀਕ ਨਹੀਂ ਕੀਤਾ ਜਾਂ ਗਲਤ ਕੀਤਾ, ਕਿਉਂ ਨਹੀਂ ਕੀਤਾ, ਨਹੀਂ ਉਹ ਕਮਿਸ਼ਨ ਅੱਗੇ ਕੁਐਸਚਨ ਕਰ ਸਕਦਾ ਉਹਨਾਂ ਨੂੰ।
ਹੂੰ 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 ਹੂੰ
ਪਰ ਕਮਿਸ਼ਨ ਨੇ, ਜਸਵੀਰ ਸਿੰਘ ਗੜੀ ਹੋਰਾਂ ਨੇ ਕੋਈ ਸਿੱਧੇ ਗ੍ਰਿਫਤਾਰੀ ਦੇ ਆਰਡਰ ਕੋਈ ਨਹੀਂ ਕੀਤੇ। ਇਹ ਉਹਨੇ ਜਿਹੜੀ ਉਹ ਗੱਲਬਾਤ ਚੋਂ ਵੀ ਨਹੀਂ ਹੈਗਾ, ਤੇ ਉਹਨਾਂ ਨੇ ਪਰਸਨਲੀ ਵੀ ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਮੈਂ ਕੋਈ ਆਰਡਰ ਨਹੀਂ ਕੀਤੇ।
ਹੂੰ ਹੂੰ
ਸੋ ਸੋ ਇਹ ਮੈਂ ਵੀਹ ਨਵੰਬਰ ਤੱਕ ਉਹਨਾਂ ਤੋਂ ਰਿਪੋਰਟ ਮੰਗੀ ਹੈ ਤੁਸੀਂ ਸਾਰੇ ਕੇਸ ਬਾਰੇ ਕੀ ਕਾਰਵਾਈ ਕੀਤੀ, ਤੋ ਜਿਹੜੀ ਕਿ ਉਹ ਮੰਗ ਸਕਦੇ ਨੇ।
ਓਕੇ। ਨਹੀਂ ਵੈਸੇ ਹੂੰ ਵੈਸੇ ਜੇ ਆਪਾਂ ਰਾਜਾ ਵੜਿੰਗ ਦੀ ਸਿਚੁਏਸ਼ਨ ਬਾਰੇ ਵੀ ਗੱਲ ਕਰੀਏ ਬੱਲੀ ਸਾਹਿਬ, ਕੀ ਐਂਡ ਨੂੰ ਇਹ ਸਿਚੁਏਸ਼ਨ ਬਣ ਸਕਦੀ ਹੈ ਕਿ ਰਾਜਾ ਵੜਿੰਗ ਮੁਸ਼ਕਲਾਂ 'ਚ ਫਸ ਜਾਣ ਜਾਂ ਈਵਨ ਗ੍ਰਿਫਤਾਰੀ ਦੀਆਂ ਜਿਵੇਂ ਗੱਲਾਂ ਹੋ ਰਹੀਆਂ ਸੀ, ਗ੍ਰਿਫਤਾਰੀ ਵੀ ਹੋ ਜਾਵੇ, ਐਦਾਂ ਦੀ ਨੌਬਤ ਵੀ ਆ ਸਕਦੀ ਹੈ ਜੀ?
ਹੋ ਸਕਦੀ ਹੈ। ਦੇਖੋ, ਜਿਹੜਾ case S C S T act ਹੈ ਨਾ, ਜੇ ਉਹਨੂੰ ਉੱਥੋਂ ਕੋਰਟਾਂ 'ਚੋਂ ਰਿਲੀਫ ਛੇਤੀ ਨਹੀਂ ਮਿਲਦਾ, ਜੇ ਕੋਰਟ 'ਚ ਕੋਈ ਐਂਟੀਸਪੇਟਰੀ ਬੇਲ ਨਹੀਂ ਮਿਲਦੀ ਉਹਨਾਂ ਨੂੰ, ਤਾਂ ਫਿਰ ਉਹ ਸਰੈਂਡਰ ਵੀ ਕਰਨਾ ਪੈ ਸਕਦਾ, ਉਹਨੂੰ ਗ੍ਰਿਫਤਾਰੀ ਹੋ ਸਕਦੀ ਹੈ।
ਹੂੰ ਓਕੇ ਹੂੰ ਓਕੇ।
ਕਿਉਂਕਿ S C S T act after all ਤਾਂ ਉਹਦਾ ਉਹਦਾ ਉਹ ਹੈ ਨਾ, ਐਲੀਗੇਸ਼ਨ ਲੱਗੇ ਹੀ ਹੈ।
ਜੀ।
ਜੇ ਪੁਲਿਸ ਨੇ ਉਹਨੂੰ ਕੱਸ ਕੇ ਤੇ ਉਹ ਕਰੇਗੀ ਵੀ ਤੂੰ, ਤੇ ਫਿਰ ਉਹ ਕੋਰਟ ਜਾਣਗੇ ਐਂਟੀਸਪੇਟਰੀ ਬੇਲ ਵਾਸਤੇ, ਜੇ ਨਹੀਂ ਮਿਲਦੀ, ਰਿਲੀਫ ਨਹੀਂ ਮਿਲਦਾ ਤੋਂ, ਅਰੈਸਟ ਸਟੇ ਨਹੀਂ ਹੁੰਦੀ, ਤਾਂ ਉਹਨਾਂ ਨੂੰ ਗ੍ਰਿਫਤਾਰੀ ਹੋ ਸਕਦੀ ਹੈ।
ਜੀ ਹੂੰ
ਮਤਲਬ ਇਹਦੇ ਚ ਕੋਈ ਉਹ ਨਹੀਂ ਹੈ ਦੋ ਰਾਵਾਂ ਕਿ ਹੋ ਸਕਦੀ ਹੈ, ਬਿਲਕੁਲ ਹੋ ਸਕਦੀ ਹੈ ਜੀ।
ਠੀਕ ਠੀਕ, ਬਿਲਕੁਲ। ਇਹ ਕੁਝ ਉਹ ਮੁੱਦੇ ਪੰਜਾਬ ਦੇ ਜਿਹੜੇ ਅੱਜ ਵਿਚਾਰਨੇ ਜ਼ਰੂਰੀ ਸੀ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।